ਅਕਾਲ ਪੁਰਖ ਦਾ ਅੰਤ ਕੋਈ ਨਹੀਂ। ਅਕਾਲ ਪੁਰਖ ਦੀ ਗੇਮ ਖੇਡ ਜਿਹੜੀ ਹੈ ਨਾ, ਉਹ ਬੰਦੇ ਦੀ ਸੋਚਣ ਸ਼ਕਤੀ ਤੋਂ ਪਾਸੇ ਹੈ, ਪਰੇ ਦੀ ਹੈ। ਬੰਦਾ ਜੋ ਕੁਝ ਸੋਚ ਕੇ ਬੈਠਾ ਉਹ ਕੁਝ ਹੁੰਦਾ ਨਹੀਂ। ਬੰਦਾ ਭਾਲਦਾ ਏ, ਯਤਨ ਕਰ ਰਿਹਾ ਨਾ, ਯਤਨ ਬਹੁਤ ਸੁੱਖ ਕੇ ਕੀਏ। ਬੰਦੇ ਨੇ ਯਤਨ ਕਿੰਨੇ ਕੀਤੇ ਨੇ। ਬੰਦਾ ਦੌੜ ਭੱਜ ਕਰਦਾ, ਸਵੇਰੇ ਜਾਂਦਾ, ਸ਼ਾਮ ਨੂੰ ਮੁੜਦਾ ਹੈ, ਡਿਊਟੀਆਂ ਕਰਦਾ, ਜੌਬ ਕਰਦਾ, ਭੱਜ ਦੌੜ ਕਰਦਾ ਹੈ, ਪੈਸਾ ਕਮਾਉਂਦਾ ਹੈ, ਬਿਜ਼ਨਸ ਖੜ੍ਹੇ ਕਰਦਾ, ਦੁਕਾਨਾਂ ਚਲਾਉਂਦਾ ਹੈ। ਕਿਸ ਵਾਸਤੇ? ਚਾਰ ਪੈਸੇ ਆ ਜਾਣ, ਬੰਦਾ ਸੁੱਖ ਨਾਲ ਰਹਿ ਸਕੇ। ਬੰਦਾ ਗੁਰੂ ਦੇ ਚਰਨਾਂ ਵਿੱਚ ਆ ਕੇ ਕੀ ਮੰਗਦਾ? ਸੁੱਖ ਹੀ ਮੰਗਦਾ ਨਾ। ਪਰ ਗੁਰਦੇਵ ਜੀ ਕਹਿੰਦੇ ਜੇ ਸੁੱਖ ਮੰਗ ਰਿਹਾ ਏ ਤੇ ਮੰਗਦਾ ਤਾਂ ਤੂੰ ਦੁਨਿਆਵੀ ਤੌਰ ਤੇ ਹੈ, ਸੰਸਾਰਿਕ ਤੌਰ ਤੇ ਉਹ ਚੀਜ਼ਾਂ ਮੰਗਦਾ ਜਿਹੜੀ ਚੀਜ਼ ਦੇ ਵਿੱਚੋਂ ਬਾਅਦ ਵਿੱਚ ਦੁੱਖ ਮਿਲਣਾ ਹੈ। ਬੰਦੇ ਨੇ ਸੁੱਖ ਮੰਗਿਆ, ਸੁੱਖਾਂ ਤੋਂ ਬਾਅਦ ਬੰਦੇ ਨੂੰ ਦੁੱਖ ਜ਼ਰੂਰ ਮਿਲਦਾ ਹੈ, ਕਿਉਂਕਿ ਬੰਦਾ ਮੰਗਦਾ ਹੈ ਸੰਸਾਰਿਕ ਤੌਰ ਤੇ ਉਹ ਚੀਜ਼ਾਂ ਏ ਜਿਹੜੀ ਚੀਜ਼ ਦੇ ਵਿੱਚੋਂ ਬਾਅਦ ਵਿੱਚ ਇਸ ਬੰਦੇ ਨੂੰ ਦੁੱਖ ਮਿਲਣਾ ਹੈ। ਭਗਤ ਕਬੀਰ ਜੀ ਕਹਿੰਦੇ ਸੁੱਖ ਮੰਗਤ ਦੁੱਖ ਆਗੇ ਆਵੈ। ਸੁੱਖ ਮੰਗਦਾ ਤੇ ਬੰਦਾ ਸੁੱਖ ਹੀ ਹੈ ਨਾ, ਪਰ ਆਉਂਦਾ ਬੰਦੇ ਕੋਲ ਦੁੱਖ ਹੈ। ਕਿਸੇ ਚੀਜ਼ ਨੂੰ ਮੰਗ ਲਿਆ ਬੰਦੇ ਨੇ, ਪਰ ਬਾਅਦ ਵਿੱਚ ਤਾਂ ਦੁੱਖ ਮਿਲ ਗਏ, ਉਹਨੂੰ ਸੰਭਾਲਣ ਦੇ ਦੁੱਖ। ਬੰਦੇ ਨੇ ਪੈਸਾ ਮੰਗ ਲਿਆ, ਹੁਣ ਪੈਸੇ ਨੂੰ ਸੰਭਾਲਣ ਦੇ ਕਈ ਤਰ੍ਹਾਂ ਦੇ ਦੁੱਖ ਝੰਬੇੜੀ ਵੇਖਦਾ ਬੰਦਾ ਕਿ ਮੇਰੇ ਕੋਲ ਇੰਨਾ ਪੈਸਾ, ਪਹਿਲਾਂ ਕਹਿੰਦਾ ਸੀ ਮੇਰੇ ਕੋਲ ਪੈਸਾ ਕੋਈ ਨਹੀਂ, ਪੈਸਾ ਵੀ ਦੇ ਦਿੱਤਾ ਪਰਮਾਤਮਾ ਨੇ, ਹੁਣ ਕਹਿੰਦਾ ਸੰਭਾਲਾਂ ਕਿਵੇਂ, ਕੋਈ ਤੇ ਚੋਰੀ ਨਾ ਹੋ ਜਾਵੇ ਕਿਤੇ। ਫਿਰ ਘਰ ਦੇ ਆਲੇ ਦੁਆਲੇ ਫਿਰ ਇੱਕ ਵਾੜ ਲਾਉਂਦਾ, ਬਿਜਲੀ ਦੀ ਤਾਰ ਲਵਾ ਲੈਂਦਾ ਹੈ, ਉਹਦੇ ਵਿੱਚ ਕਰੰਟ ਛੱਡ ਦਿੰਦਾ। ਫਿਰ ਹੋਰ ਨਵੇਂ ਬੜੇ ਤਰ੍ਹਾਂ ਦੇ ਝਮੇਲੇ ਬੰਦੇ ਨੂੰ ਫਿਰ ਪੈ ਜਾਂਦੇ ਨੇ। ਪਹਿਲਾਂ ਬੰਦਾ ਕਹਿੰਦਾ ਆਹ ਵੀ ਚੀਜ਼ ਮਿਲ ਜਾਵੇ, ਫਿਰ ਬੰਦੇ ਨੂੰ ਸੰਭਾਲਣ ਦੀ ਟੈਨਸ਼ਨ ਹੋ ਜਾਂਦੀ ਹੈ। ਪਹਿਲਾਂ ਕਹਿੰਦਾ ਪਰਮਾਤਮਾ ਮੈਨੂੰ ਗੱਡੀ ਦੇ, ਪਰਮਾਤਮਾ ਨੇ ਦੇ ਦਿੱਤੀ, ਹੁਣ ਬੰਦਾ ਕਹਿੰਦਾ ਹੁਣ ਇਹਨੂੰ ਸੰਭਾਲਾਂ ਕਿੱਥੇ, ਰੱਖਾਂ ਕਿੱਥੇ, ਇਹਨੂੰ ਟਾਈਮ ਟਾਈਮ 'ਤੇ ਸਰਵਿਸ ਕਰਾਉਣੀ ਪੈਣੀ ਹੈ, ਟਾਈਮ ਟਾਈਮ 'ਤੇ ਇਹਦੀ ਰਿਪੇਅਰ ਕਰਾਉਣੀ ਪੈਣੀ ਹੈ, ਕਦੇ ਕੁਝ ਖਰਾਬ ਹੋ ਗਿਆ, ਕਦੇ ਕੁਝ ਖਰਾਬ ਹੋ ਗਿਆ। ਬੰਦੇ ਨੇ ਮੰਗ ਤਾਂ ਲਿਆ ਸੀ, ਪਰ ਸੰਭਾਲਣ ਦੀ ਕਈ ਤਰ੍ਹਾਂ ਦੀ ਟੈਨਸ਼ਨ ਬੰਦੇ ਨੂੰ ਪੈ ਜਾਂਦੀ ਹੈ, ਕਈ ਤਰ੍ਹਾਂ ਦੀ। ਸੁਖ ਮੰਗਤ ਦੁੱਖ ਆਗੈ ਆਵੈ, ਸੋ ਸੁਖ ਹਮੋ ਨਾ ਮੰਗਿਆ ਭਾਵੈ। ਬੰਦੇ ਨੇ ਸੁੱਖ ਮੰਗਿਆ, ਰੋਗ ਬਣ ਗਿਆ। ਸਹੂਲਤ ਮੰਗੀ, ਬੰਦੇ ਨੇ ਬਹੁਤ ਵਧੀਆ ਘਰ ਮੰਗ ਲਿਆ, ਰੱਬ ਨੇ ਦੇ ਵੀ ਦਿੱਤਾ। ਬੰਦੇ ਨੇ ਵਧੀਆ ਬੈੱਡ ਵੀ ਮੰਗ ਲਿਆ, ਦੇ ਵੀ ਦਿੱਤਾ। ਪਰਮਾਤਮਾ ਦੇ ਅੱਗੇ ਖੜ੍ਹ ਕੇ ਕਹਿੰਦਾ ਪਰਮਾਤਮਾ ਮੈਨੂੰ ਨੀਂਦ ਵੀ ਆ ਜਾਵੇ, ਹੁਣ ਉਹ ਨਹੀਂ ਆਉਂਦੀ, ਉਹ ਕਿੱਥੋਂ ਆਵੇ ਹੁਣ, ਨੀਂਦ ਨਹੀਂ ਆਉਂਦੀ। ਵਧੀਆ ਘਰ ਹੈਗਾ, ਵਧੀਆ ਬੈੱਡ ਹੈਗਾ, ਨੀਂਦ ਨਹੀਂ ਹੈਗੀ। ਵਧੀਆ ਫਰਿੱਜ ਵੀ ਹੈਗਾ, ਫਰਿੱਜ ਵਿੱਚ ਵਧੀਆ ਖਾਣਾ ਪਦਾਰਥ ਵੀ ਹੈਗੇ ਨੇ, ਵਧੀਆ ਰਸੋਈ ਵੀ ਹੈਗੀ ਹੈ, ਖਾਣ ਪੀਣ ਦੇ ਬੜੇ ਪਦਾਰਥ ਹੈਗੇ ਨੇ, ਬੰਦਾ ਖਾ ਨਹੀਂ ਸਕਦਾ, ਡਾਕਟਰ ਨੇ ਰੋਕਿਆ ਹੋਇਆ, ਨਹੀਂ ਖਾ ਸਕਦਾ ਤੂੰ।
ਡਾਕਟਰ ਨੇ ਕਹਿੰਦਾ ਕਿ ਆਹ ਚੀਜ਼ ਵੇਖ ਲਵੀਂ, ਖਾਈਂ ਨਾ। ਜਿਹੜਾ ਸੁੱਖ ਮੰਗਿਆ ਸੀ ਉਹ ਦੁੱਖਾਂ ਦੇ ਰੂਪ ਵਿੱਚ ਤਬਦੀਲ ਹੋ ਗਿਆ। ਦੁੱਖ ਦਾਰੂ ਬਣ ਜਾਂਦੇ ਨੇ। ਜਿੰਨਾ ਬੰਦੇ ਦਾ ਮਨ ਦੁੱਖਾਂ ਵਿੱਚ ਆ ਕੇ ਲੱਗਦਾ ਹੈ ਨਾ ਜੀ, ਸੁੱਖਾਂ ਵਿੱਚ ਓਨਾ ਨਹੀਂ ਜੇ ਲੱਗਦਾ। ਵੇਖੋ, ਵਿਆਹ ਹੋਵੇ ਬੰਦੇ ਘਰ ਵਿੱਚ ਤੇ ਬੰਦਾ ਕਹਿੰਦੇ ਕਿ ਗੁਰਦੁਆਰੇ ਜਾਣਾ ਹੈ ਜੀ, ਕੁਝ ਸਮੇਂ ਵਾਸਤੇ ਜਾਂਦਾ ਹੈ, ਉੱਥੇ ਲਾਵਾਂ ਵੀ ਪੜ੍ਹਨ ਵਾਸਤੇ ਕਹਿੰਦਾ ਭਾਈ ਸਾਹਿਬ ਜੀ ਜਲਦੀ ਜਲਦੀ ਕੰਮ ਨਿਬੇੜ ਦਿਓ। ਆਨੰਦ ਕਾਰਜ ਵਾਲੇ ਦਿਨਾਂ ਵਿੱਚ ਵੀ ਕੰਮ ਨਿਬੇੜਨ ਤੇ ਲੱਗਾ ਹੋਇਆ ਹੈ। ਖੁਸ਼ੀ ਦਾ ਦਿਨ ਹੈ, ਸੁੱਖਾਂ ਦਾ ਦਿਨ ਹੈ, ਮਾਲਕ ਨੇ ਖੁਸ਼ੀਆਂ ਬਖਸ਼ੀਆਂ, ਤਾਂ ਵੀ ਜਾ ਕੇ ਕਹਿੰਦਾ ਬਾਬਾ ਬਾਬਾ ਜੀ ਛੇਤੀ ਛੇਤੀ ਕੰਮ ਨਿਬੇੜ ਦਿਓ। ਜਦੋਂ ਇਹੋ ਜਿਹੇ ਸਮੇਂ ਵਿੱਚ ਆ ਕੇ ਵੀ ਬੰਦਾ ਛੇਤੀ ਕੰਮ ਨਿਬੇੜਨ ਦੀਆਂ ਗੱਲਾਂ ਕਰੇ, ਤੇ ਦੂਜਾ ਪੱਖ ਵੇਖੋ, ਅੰਤਮ ਅਰਦਾਸ ਵਿੱਚ ਬੰਦਾ ਪਹੁੰਚਦਾ ਨਾ, ਭਾਵੇਂ ਜਿੱਦਾਂ ਮਰਜ਼ੀ ਪਹੁੰਚਦਾ ਹੈ, ਅੱਧਾ ਘੰਟਾ ਘੰਟਾ ਬੈਠਦਾ ਹੈ, ਉਦੋਂ ਬੰਦਾ ਕਦੇ ਨਹੀਂ ਕਹਿੰਦਾ ਵੀ ਜਲਦੀ ਜਲਦੀ ਕੰਮ ਨਿਬੇੜੋ। ਉਦੋਂ ਕਹਿੰਦਾ ਜੀ, ਕਿਉਂਕਿ ਸਾਰੇ ਉਦੋਂ ਇਸ ਟਾਈਮ ਇਮੋਸ਼ਨਲ ਹੋਏ ਨੇ, ਦੁੱਖਾਂ ਵਿੱਚੋਂ ਦੀ ਨਿਕਲ ਰਹੇ ਨੇ, ਪਰਿਵਾਰ ਦਾ ਵਿਛੋੜਾ ਪਿਆ ਹੋਇਆ ਏ, ਉਦੋਂ ਫਿਰ ਐ ਚਿੱਤ ਬੈਠਾ ਹੋਇਆ ਕੀਰਤਨ ਵਿੱਚ ਸ਼ਾਂਤਮਈ, ਕਿਤੇ ਹਿੱਲ ਜੁਲ ਨਹੀਂ, ਐ ਇੱਕ ਚੌਕੜੀ ਵਿੱਚ ਬੈਠਾ। ਉਦੋਂ ਅੰਤਮ ਅਰਦਾਸ ਹੋ ਰਹੀ ਹੈ, ਬੈਠੇ ਆ ਨਾ ਸਾਰੇ, ਉਦੋਂ ਕੋਈ ਹਿੱਲ ਜੁਲ ਨਹੀਂ। ਦੁੱਖਾਂ ਵਿੱਚ ਬੰਦਾ ਟਿਕ ਕੇ ਬੈਠ ਜਾਂਦਾ ਹੈ, ਸੁੱਖਾਂ ਵਿੱਚ ਰੱਬ ਦਾ ਚੇਤਾ ਨਹੀਂ ਜੇ ਰਹਿੰਦਾ। ਸੁੱਖ ਰੋਗ ਹੋ ਜਾਂਦੇ ਆ ਨਾ ਫਿਰ। ਦੁੱਖਾਂ ਵਿੱਚ ਰੱਬ ਨੂੰ ਚੇਤੇ ਕਰਦਾ। ਦੁੱਖ ਆ ਜਾਣ ਬੰਦੇ ਨੂੰ ਤੇ ਬੰਦਾ ਭੱਜ ਕੇ ਅਰਦਾਸ ਕਰਦਾ, ਮਾਲਕਾ ਮੇਰੀ ਬਾਂਹ ਫੜ, ਮੈਂ ਡਿੱਗ ਗਿਆ, ਮੈਂ ਡੋਲ ਗਿਆ। ਦੁੱਖ ਦਾਰੂ ਬਣ ਗਿਆ ਉਦੋਂ। ਦੁੱਖਾਂ ਵਿੱਚ ਰੱਬ ਚੇਤੇ ਆ ਜਾਂਦਾ ਹੈ। ਮੈਂ ਬੇਨਤੀ ਕਰਾਂ, ਸੁੱਖਾਂ ਵਿੱਚ ਭਾਵੇਂ ਚਿੱਤ ਚਿੱਤ ਪਰਮਾਤਮਾ ਵਿੱਚ ਲੱਗੇ ਜਾਂ ਨਾ ਲੱਗੇ, ਕੋਈ ਭਰੋਸਾ ਨਹੀਂ ਬੰਦੇ ਦਾ। ਇਹ ਤਾਂ ਕੋਈ ਤਪੀ ਹੋਵੇ, ਕੋਈ ਅਭਿਆਸੀ ਹੋਵੇ, ਕੋਈ ਰੱਬ ਦੇ ਨਾਮ ਵਿੱਚ ਜੁੜੀ ਹੋਈ ਕੋਈ ਗੁਰਮੁਖ ਰੂਹ ਹੋਵੇ, ਸੁੱਖਾਂ ਵਿੱਚ ਵੀ ਰੱਬ ਨੂੰ ਚੇਤੇ ਕਰ ਲੈਂਦਾ ਏ। ਤੇ ਯਾਦ ਕਰਿਓ, ਜਦੋਂ ਰੱਬ ਵਿੱਚ ਚਿੱਤ ਜੋੜਨਾ ਏ, ਉਸ ਵੇਲੇ ਜੋੜਿਓ ਜਦੋਂ ਦੁੱਖਾਂ ਵਿੱਚੋਂ ਦੀ ਨਿਕਲ ਰਹੇ ਹੋਈਏ, ਕਿਉਂਕਿ ਹਸਪਤਾਲ ਦਾ ਚੇਤਾ ਵੀ ਉਦੋਂ ਹੀ ਆਉਂਦਾ ਜੇ ਜਦੋਂ ਕਿਤੇ ਰੋਗ ਲੱਗਾ ਹੋਵੇ, ਤੇ ਗੁਰੂ ਦਾ ਚੇਤਾ ਜੇ ਦੁੱਖਾਂ ਵਿੱਚ ਆ ਜਾਵੇ ਤਾਂ ਇਸ ਨੂੰ ਵੀ ਵੱਡੇ ਭਾਗ ਸਮਝਿਓ, ਕਿਉਂਕਿ ਦੁੱਖ ਦਾਰੂ ਬਣ ਜਾਂਦਾ ਜੇ। ਦੁੱਖ ਰੋਗ ਨੇ, ਦੁੱਖ ਰੋਗ ਨਹੀਂ ਹੈ, ਦੁੱਖ ਦਾਰੂ ਹੈ। ਦੁੱਖ ਵਿੱਚੋਂ ਦਰਦ ਨਹੀਂ ਨਿਕਲਦਾ ਕਦੇ ਵੀ। ਬੰਦਾ ਦੁਖੀ ਹੋਇਆ ਪਿਆ ਏ, ਕੋਈ ਟੈਨਸ਼ਨ ਪੈ ਗਈ, ਕੋਈ ਪ੍ਰੋਬਲਮ ਆ ਗਈ ਜ਼ਿੰਦਗੀ ਵਿੱਚ, ਅੱਜ ਗੁਰੂ ਦੇ ਸਾਹਮਣੇ ਖੜ੍ਹ ਕੇ ਬੰਦਾ ਅਰਦਾਸ ਕਰ ਰਿਹਾ ਹੈ। ਅੱਜ ਅੰਦਰੋਂ ਤੇ ਬਾਹਰੋਂ, ਅੰਦਰੋਂ ਤੇ ਬਾਹਰੋਂ ਇੱਕ ਹੋ ਕੇ, ਇਕਾਗਰ ਹੋ ਕੇ ਅੱਜ ਕਹਿ ਰਿਹਾ, ਬਾਬਾ ਅੱਜ ਮੈਂ ਐਸ ਦੁੱਖਾਂ ਵਿੱਚੋਂ ਵੀ ਨਿਕਲ ਆਇਆ, ਆਹ ਵੀ ਪ੍ਰੋਬਲਮ, ਆਹ ਵੀ ਮੁਸੀਬਤ ਮੇਰੇ ਉੱਤੇ। ਦੁੱਖਾਂ ਵਿੱਚੋਂ ਅੰਦਰੋਂ ਤੇ ਬਾਹਰੋਂ ਬੰਦਾ ਸਾਰੇ ਤਰ੍ਹਾਂ ਦੇ ਵਲਵਲੇ ਕੱਢ ਕੇ ਗੁਰੂ ਦੇ ਅੱਗੇ ਰੱਖ ਦਿੰਦਾ ਜੇ। ਸੁੱਖਾਂ ਦੇ ਵਿੱਚ ਤਾਂ ਸਿਰਫ ਬੰਦਾ ਫਾਰਮੈਲਟੀਆਂ ਕਰਦਾ ਜੇ ਕਈ ਵਾਰੀ।
ਦੁੱਖਾਂ ਵਿੱਚ ਆ ਕੇ ਅੰਦਰ ਦੀ ਜਿਹੜੀ ਹੂਕ ਹੈ ਨਾ, ਅੰਦਰ ਦਾ ਜਿਹੜਾ ਦਰਦ ਹੈ, ਉਹ ਗੁਰੂ ਦੇ ਅੱਗੇ ਆ ਕੇ ਨਿਕਲਦਾ ਜੇ, ਦੁੱਖਾਂ ਵਿੱਚ ਆ ਕੇ ਨਿਕਲਦਾ। ਸੁੱਖ ਤਾਂ ਬੰਦੇ ਵਾਸਤੇ ਰੋਗ ਬਣ ਜਾਂਦਾ ਹੈ। ਦੁਖੁ ਦਾਰੂ ਸੁਖੁ ਰੋਗੁ ਭਇਆ, ਜਾ ਸੁਖ ਤਾਮ ਨਾ ਹੋਈ। ਤੇ ਜੇ ਗੁਰੂ ਸੁੱਖ ਦੇ ਦੇਵੇ, ਜੇ ਗੁਰੂ ਅਧਿਆਤਮਿਕ ਸੁੱਖ ਦੇ ਦੇਵੇ, ਜੇ ਰੂਹਾਨੀਅਤ ਦਾ ਸੁੱਖ ਗੁਰੂ ਹੀ ਦੇ ਦੇਵੇ, ਉਸ ਸੁੱਖਾਂ ਤੋਂ ਬਾਅਦ ਕਦੇ ਬੰਦੇ ਨੂੰ ਦੁੱਖ ਨਹੀਂ ਜੇ ਹੁੰਦਾ। ਜਿਹੜਾ ਸੁੱਖ ਗੁਰੂ ਨੇ ਦੇਣਾ ਹੈ ਨਾ, ਉਸ ਸੁੱਖਾਂ ਤੋਂ ਬਾਅਦ ਕਦੇ ਦੁੱਖ ਆਉਂਦਾ ਹੀ ਨਹੀਂ। ਭਾਵੇਂ ਉਮਰ ਵੱਡੀ ਹੈ, ਭਾਵੇਂ ਛੋਟੀ ਹੈ, ਜਿਹੜਾ ਸੁੱਖ ਅੱਜ ਗੁਰੂ ਨੇ ਅਧਿਆਤਮਿਕ ਰੂਪ ਵਿੱਚ ਦਿੱਤਾ ਹੈ ਨਾ, ਉਸ ਤੋਂ ਬਾਅਦ ਭਾਵੇਂ ਬੰਦ-ਬੰਦ ਵੀ ਕੱਟੇ ਜਾਣ, ਭਾਵੇਂ ਨੀਹਾਂ ਵਿੱਚ ਚਿਣਿਆ ਜਾਵੇ। ਇੱਕ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਬੰਦਾ ਕਹਿੰਦਾ, ਮੈਨੂੰ ਰਿਟਾਇਰ ਕਰ ਦਿਓ ਕਿਉਂਕਿ ਮੇਰੀ ਉਮਰ ਹੋ ਗਈ ਹੈ। ਧੰਨ ਬਾਬਾ ਦੀਪ ਸਿੰਘ, ਜਿਸ ਦੇ ਕੋਲ ਅਧਿਆਤਮਿਕ ਸ਼ਕਤੀ ਹੈ, ਅਕਾਲ ਪੁਰਖ ਪਰਮਾਤਮਾ ਦੀ ਓਟ ਹੈ, ਉਹ ਕਿਸ ਉਮਰ ਦੇ ਵਿੱਚ ਜਾ ਕੇ ਗੁਰੂ ਚਰਨਾਂ ਵਿੱਚ ਖੜ੍ਹ ਕੇ ਅਰਦਾਸ ਕਰਦੇ ਨੇ ਕਿ ਅੱਜ ਤੇਰੀ ਇਸ ਮਾਣ ਸਤਿਕਾਰ ਵਾਸਤੇ ਆਪਣੀ ਕੁਰਬਾਨੀ ਦੇਣ ਤੱਕ ਤੁਰ ਪੈਂਦੇ ਨੇ। ਇਹ ਉਮਰਾਂ ਦਾ ਤਕਾਜ਼ਾ ਕੋਈ ਨਹੀਂ ਹੈ। ਇੱਕ ਨੱਬੇ ਸਾਲ ਵਾਲਾ ਸਿਰਫ